ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਰਮਦਿੱਤੇ ਵਾਲੀਆਂ ਕੈਂਚੀਆਂ 'ਚ ਲੱਗਦੀ ਹੈ ਦੋਸਤੋ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਪੰਜ ਝੋਟੀਆਂ ਲੈ ਕੇ ਆਇਆ। ਇੱਕ ਪਹਿਲੇ ਸੂਏ ਹੈ, ਬਾਕੀ ਚਾਰ ਦੂਜੇ ਸੂਏ ਨੇ। ਇੱਕ ਵਾਰੀ ਥਣ ਹਵਾਨਾ ਦਿਖਾ ਦੇਣਾ, ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ। ਜਿਹਨੂੰ ਇਹਨਾਂ 'ਚੋਂ ਕੋਈ ਵੀ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਆ ਬਾਈ?
ਗੁਰਸੇਵਕ ਵੀਰੇ।
ਗੁਰਸੇਵਕ ਸਿੰਘ। ਪਿੰਡ ਕਿਹੜਾ ਜੀ?
ਬਹਾਦਰਪੁਰ ਜੀ।
ਬਹਾਦਰਪੁਰ ਕਿੱਥੇ ਰਹਿ ਜਾਂਦਾ ਬਾਈ?
ਬਰੇਟਿਆਂ ਨਾਲ ਜੀ।
ਬਰੇਟਿਆਂ ਦੇ ਨਾਲ। ਵਪਾਰ ਦਾ ਹੀ ਕੰਮ ਹੈ?
ਵਪਾਰ ਦਾ ਕੰਮ ਹੈ।
ਕਿੰਨੇ ਡੰਗਰ ਲੈ ਕੇ ਆਏ ਹੋ ਅੱਜ?
ਪੰਜ ਡੰਗਰ ਨੇ।
ਪੰਜ। ਕਿੰਨਵੇਂ ਕਿੰਨਵੇਂ ਸੂਏ ਨੇ?
ਇਹ ਦੂਜੇ ਦੂਜੇ ਸੂਏ ਚਾਰ ਜੀ।
ਇੱਕ ਪਹਿਲੇ ਸੂਏ।
ਇੱਕ ਪਹਿਲੇ ਸੂਏ।
ਆਹ ਝੋਟੀ ਪਹਿਲੇ ਸੂਏ ਹੈ?
ਆਹ ਪਹਿਲੇ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ 3 ਦਿਨ ਹੋਏ ਨੇ ਜੀ।
3 ਦਿਨ। ਬੱਚਾ ਕੀ ਆ ਨਾਲ ਇਹਦੇ?
ਕੱਟੀ ਹੈ ਜੀ।
ਕੱਟੀ। ਬੋਲਾ ਕਿੰਨਾ ਤਿਆਰ ਹੈ ਇਹ ਥੱਲੇ?
ਇਹ ਤੇ 10 ਲੀਟਰ ਹੈ ਜੀ।
10 ਲੀਟਰ। ਦੰਦਾਂ 'ਚ ਤਾਂ ਨਹੀਂ ਪਤਾ ਕੁਛ?
ਨਾ, ਦੰਦਾਂ ਨਹੀਂ ਪਤਾ ਜੀ।
ਕਿੰਨੇ ਰੇਟ ਕੀ ਹੈ ਇਹਦਾ?
ਇਹਦਾ ਰੇਟ 1,40,000 ਹੈ ਜੀ।
ਕਿੰਨੇ ਦੀ ਛੱਡ ਦੋਗੇ?
ਇਹ ਛੱਡਾਂਗੇ 1.25 ਲੱਖ ਦੀ।
1,25,000 ਦੀ। ਆਪਣਾ ਨੰਬਰ ਬੋਲ ਦਿਓ ਬਾਈ।
99140।
ਹਾਂਜੀ।
52462 ਜੀ।
ਇੱਕ ਵਾਰੀ ਫੇਰ ਬੋਲੋ।
99140 52462।
ਇਹਨੂੰ ਖੋਲ ਕੇ ਦਿਖਾ ਦਿਓ ਇੱਧਰ ਤੋਰ ਕੇ। ਦੋਸਤੋ, ਥਣ ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣੇ ਥਣ ਹਵਾਨੇ ਦੀ ਝੋਟੀ ਆ, ਕੱਦ ਕਾਠ ਵਾਲੀ ਝੋਟੀ ਆ ਦੋਸਤੋ, ਭਲੂਣ ਹੈ, ਪਹਿਲੇ ਸੂਏ ਸੂਈ ਹੋਈ ਆ, 3 ਕੁ ਦਿਨ ਦੀ ਸੂਈ ਆ ਹਜੇ। 9-10 ਕਿਲੋ ਬੋਲਾ ਬਾਈ ਕਹਿੰਦਾ ਤਿਆਰ ਹੈ। 1,40,000 ਰੇਟ ਕਰਿਆ ਦੋਸਤੋ ਬਾਈ ਨੇ, 1,25,000 ਦੀ ਛੱਡਣੀ ਆ ਕਹਿੰਦਾ। ਇੱਕ ਵਾਰੀ ਥਣ ਹਵਾਨਾ ਦਿਖਾ ਦੇਣਾ, ਚਾਰੋਂ ਥਣ ਮੋਟੇ ਮੁੱਢ ਵਾਲੇ ਲੱਗੇ ਨੇ ਦੋਸਤੋ, ਨਿਖੜਵੇਂ ਨੇ, ਦੂਰੀ ਤੇ ਲੱਗੇ ਨੇ ਚਾਰੋਂ ਥਣ। ਚੌੜੇ ਹਵਾਨੇ ਦੇ ਆ ਦੋਸਤੋ, ਜੋਸ਼ ਵਾਲਾ ਹਵਾਨਾ ਪੱਟਾਂ ਦੇ ਸੰਨ ਦਾ। ਕੱਦ ਬਹੁਤ ਆ ਝੋਟੀ ਦਾ ਦੋਸਤੋ, ਚੌੜੇ ਢਾਂਚੇ ਦੀ ਆ, ਜਾਨ ਵਾਲੀ ਝੋਟੀ ਆ, ਪਹਿਲੇ ਸੂਏ ਸੂਈ ਹੋਈ ਆ, 3 ਦਿਨ ਦੀ ਸੂਈ ਹੋਈ ਆ। ਚਾਰੋਂ ਥਣ ਨਿਖੜਵੇਂ ਲੱਗੇ ਨੇ ਗੈਪ ਤੇ ਨਾਲ ਦੋਸਤੋ ਜਿਹੜਾ ਪਲੱਸ ਪੁਆਇੰਟ ਆ, ਨਾਲ ਇਹਦੇ ਕੱਟੀ ਆ। ਇੱਕ ਵਾਰੀ ਇੱਧਰ ਤੋਂ ਥਣ ਹਵਾਨਾ ਦਿਖਾ ਦੇਣਾ ਨੇੜ ਤੋਂ ਦੋਸਤੋ। ਅਗਲੇ ਥਣ ਤੋਂ ਅੱਗੇ ਵੀ ਇੱਕ ਗਿੱਠ ਵਾਂਗੂ ਆ ਹਵਾਨਾ, ਮੁੱਠੀ ਦੀ ਚਵਾਈ ਵਾਲੇ ਚਾਰੇ ਥਣ ਸੋਹਣੇ ਨਿਖੜਵੇਂ ਲੱਗੇ ਨੇ। ਇੱਕ ਦੂਜੇ ਦੀ ਓਹਲੇ ਨੇ ਦੋਸਤੋ, ਚਾਰੇ ਥਣ ਬਿਲਕੁਲ ਜਿਵੇਂ ਘੜ ਕੇ ਲਾਏ ਨੇ, ਸੇਧ 'ਚ ਲੱਗੇ ਹੋਏ ਨੇ, ਦਿਖਦਾ ਨਹੀਂ ਉਧਰਲਾ ਥਣ, ਉਧਰ ਦੀ ਦੇਖੀਏ ਤਾਂ ਨਜ਼ਰ ਨਹੀਂ ਆਉਂਦਾ। ਇੱਕ ਵਾਰੀ ਮੂੰਹ ਮੱਥਾ ਦੇਖ ਲਓ, ਕੁੰਡੇ ਸਿੰਗਾਂ 'ਚ ਹੈ। ਇੱਧਰ ਤੋਂ ਵੀ ਥਣ ਹਵਾਨਾ ਇਹਦਾ ਦਿਖਾ ਦਿੰਦਾ ਮੈਂ।
ਆਹ 2 ਨੰਬਰ ਵਾਲੀ ਝੋਟੀ ਆ ਦੋਸਤੋ, ਇਹ ਦੂਜੇ ਸੂਏ ਸੂਈ ਹੋਈ ਹੈ। ਇਹਦਾ ਥਣ ਹਵਾਨਾ ਦੇਖ ਲਓ, ਮੂੰਹ ਮੱਥਾ ਦੇਖ ਲਓ। ਬਾਕੀ ਇਹਦੀ ਡਿਟੇਲ ਬਾਈ ਤੋਂ ਪੁੱਛ ਲੂੰਗਾ। ਇਹ ਬਿਲਕੁਲ ਕੁੰਡੇ ਸਿੰਗਾਂ 'ਚ ਇਹ ਵੀ ਪੂਰੀ ਸ਼ਕੀਨ ਝੋਟੀ ਆ ਦੋਸਤੋ।
ਹਾਂਜੀ ਬਾਈ।
ਇਹ ਦੂਜੇ ਸੂਏ ਆ ਬਾਈ?
ਦੂਜੇ ਸੂਏ, ਹਾਂ ਵੀਰੇ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
10 ਦਿਨ ਜੀ।
10 ਦਿਨ। ਇਹ ਥੱਲੇ ਕਿੰਨਾ ਕੁ ਦੁੱਧ ਤਿਆਰ ਆ?
ਇਹ ਥੱਲੇ 12 ਲੀਟਰ ਜੀ।
12 ਲੀਟਰ। ਬੱਚਾ ਕੀ ਹੈ ਇਹਦੇ ਨਾਲ?
ਇਹਦਾ ਕੱਟਾ ਜੀ।
ਇਹਦਾ ਕੀ ਰੇਟ ਕਰਦੇ ਹੋ?
ਇਹਦਾ 1,30,000 ਕਰਦੇ ਹਾਂ।
ਇਹ ਕਿੰਨੇ ਦੀ ਛੱਡ ਦੋਗੇ?
ਇਹ ਛੱਡਾਂਗੇ 25,000 ਦੇ, 1 ਲੱਖ।
ਇਹ ਵੀ 1.25 ਲੱਖ ਰੁਪਏ ਦੀ। ਇਹ ਦੂਜੇ ਸੂਏ। ਖੋਲ ਕੇ ਤੋਰ ਦੀ ਬਾਈ। ਇਹ ਦੂਜੇ ਸੂਏ ਝੋਟੀ ਆ ਦੋਸਤੋ, ਪੂਰੀ ਜਾਨ ਵਾਲੀ ਝੋਟੀ ਆ। ਇਹਦੇ ਵੀ ਚਾਰੋਂ ਥਣ ਨਿਖੜਵੇਂ ਲੱਗੇ ਨੇ, ਸੋਹਣਾ ਹਵਾਨਾ ਦਿਖਾਉਂਦੀ ਆ ਦੋਸਤੋ। ਹਵਾਨੇ ਤੇ ਨਾੜਾਂ ਬਹੁਤ ਨੇ, ਨੇੜ ਤੋਂ ਦਿਖਾ ਦੂੰਗਾ ਇੱਕ ਵਾਰੀ। ਇਹ ਦਰਮਿਆਨੇ ਕੱਦ ਕਾਠ ਚ ਆ ਦੋਸਤੋ, ਚੌੜੇ ਢਾਂਚੇ ਦੀ ਆ, ਜਾਨ ਵਾਲੀ ਝੋਟੀ ਆ। ਇਹਦਾ ਵੀ ਦੋਸਤੋ ਜੋਸ਼ ਵਾਲਾ ਹਵਾਨਾ, ਚੌੜਾ ਹਵਾਨਾ। ਇੱਕ ਵਾਰੀ ਉੱਥੇ ਬੰਨ ਕੇ ਦਿਖਾ ਦਾਂਗੇ ਦੋਸਤੋ। ਬਿਲਕੁਲ ਕੁੰਡੇ ਸਿੰਗਾਂ 'ਚ ਹੈ, ਦੂਜੇ ਸੂਏ ਸੂਈ ਹੋਈ ਆ, 10 ਦਿਨ ਦੀ। 1,25,000 ਦੀ ਬਾਈ ਕਹਿੰਦਾ ਛੱਡਣੀ ਆ। ਇੱਕ ਵਾਰ ਹਵਾਨਾ ਨੇੜ ਤੋਂ ਦੇਖ ਲਓ ਦੋਸਤੋ, ਬਹੁਤ ਸੋਹਣੇ ਹਵਾਨੇ ਦੀ ਹੈ। ਚਾਰੋਂ ਥਣ ਮੋਟੇ ਮੁੱਢ ਵਾਲੇ ਨਿਖੜਵੇਂ ਲੱਗੇ ਨੇ, ਆਪਸ ਦੇ ਵਿੱਚ ਗੈਪ ਬਹੁਤ ਆ ਚਾਰੇ ਥਣਾਂ ਦਾ। ਆ ਹੁਣ 3 ਨੰਬਰ ਵਾਲੀ ਝੋਟੀ ਦਾ ਹਵਾਨਾ ਦੇਖ ਲਓ ਦੋਸਤੋ। ਤੇ ਬਾਕੀ ਡਿਟੇਲ ਇਹਦੀ ਵੀ ਬਾਈ ਨੂੰ ਪੁੱਛ ਲੂੰਗਾ। ਇਹ ਵੀ ਬਿਲਕੁਲ ਕੁੰਡੇ ਸਿੰਗਾਂ 'ਚ ਦੋਸਤੋ। ਇਹ ਵੀ ਦੂਜੇ ਸੂਏ ਬਾਈ?
ਇਹ ਵੀ ਦੂਜੇ ਸੂਏ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 6-7 ਦਿਨ ਜੀ।
ਇਹ ਥੱਲੇ ਦੁੱਧ ਕਿੰਨਾ ਕੁ ਤਿਆਰ ਹੈ?
ਇਹ ਥੱਲੇ 10-12 ਲੀਟਰ।
ਇਹਦੇ ਨਾਲ ਬੱਚਾ ਕੀ ਹੈ?
ਇਹਦਾ ਕੱਟੀ ਹੈ ਜੀ।
ਇਹਦੇ ਨਾਲ ਵੀ ਕੱਟੀ ਆ। ਇਹਦਾ ਕੀ ਰੇਟ ਕਰਦੇ ਹੋ?
ਇਹਦਾ 1,20,000।
ਕਿੰਨੇ ਦੀ ਛੱਡ ਦੋਗੇ?
ਇਹ ਛੱਡਾਂ 1.5 ਦੀ।
1.5 ਦੀ। ਅਗਲੀ ਝੋਟੀ ਬਾਰੇ ਦੱਸ ਦਿਓ ਜੀ। ਆਹ ਦੋਸਤੋ ਆ ਗਈ 4 ਨੰਬਰ ਵਾਲੀ ਝੋਟੀ। ਪੂਰੇ ਮੋਟੇ ਮੁੱਢ ਵਾਲੇ, ਪੂਰੇ ਸੋਹਣੇ ਥਣ ਲੱਗੇ ਨੇ ਦੋਸਤੋ, ਦੁੱਧ ਵਾਲੇ ਥਣ ਨੇ, ਚਾਰੋਂ ਥਣ ਨਿਖੜਵੇਂ ਲੱਗੇ ਨੇ, ਗੈਪ ਬਹੁਤ ਆ ਆਪਸ ਦੇ ਵਿੱਚ। ਮੂੰਹ ਮੱਥਾ ਦੇਖ ਲਓ ਦੋਸਤੋ, ਸਾਰੀਆਂ ਝੋਟੀਆਂ ਦੇ ਹੀ ਸਿੰਗ ਕੁੰਡੇ ਨੇ, ਪੂਰੀਆਂ ਸ਼ਕੀਨ ਝੋਟੀਆਂ ਨੇ। ਇਹਦੀ ਡਿਟੇਲ ਦੱਸ ਦਿਓ ਜੀ, ਇਹ ਕਿੰਨਵੇਂ ਸੂਏ ਆ?
ਇਹ ਵੀ ਦੂਜੇ ਸੂਏ ਜੀ।
ਇਹ ਵੀ ਦੂਜੇ ਸੂਏ।
ਹਾਂਜੀ।
ਇੱਕ ਪਹਿਲੇ ਸੂਏ ਆ, ਬਾਕੀ ਚਾਰ ਦੂਜੇ ਸੂਏ ਨੇ ਜੀ।
ਬਾਕੀ ਚਾਰ ਦੂਜੇ ਸੂਏ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਕੋਈ ਹੋ ਗਈ ਹਫ਼ਤਾ ਇਹਨੂੰ ਹੋ ਗਿਆ ਜੀ।
ਹਫਤਾ। ਇਹ ਥੱਲੇ ਕਿੰਨਾ ਕੁ ਦੁੱਧ ਤਿਆਰ ਆ?
ਇਹ ਥੱਲੇ 12 ਲੀਟਰ ਜੀ।
12 ਲੀਟਰ। ਇਹਦਾ ਰੇਟ ਕੀ ਕਰਦੇ ਹੋ?
ਇਹਦਾ ਵੀ 1.30 ਕਰਦੇ ਜੀ।
1.30। ਇਹ ਕਿੰਨੇ ਕੁ ਦੁੱਧ ਦੀ ਉਮੀਦ ਹੈ ਇਹ ਤੋਂ?
ਇਹਦੋਂ 15 ਲੀਟਰ ਮੈਂ ਦੇ।
15 ਲੀਟਰ ਕਰ ਦੂਗੀ।
ਹਾਂਜੀ।
ਕਿੰਨੇ ਦੀ ਛੱਡ ਦੋਗੇ ਇਹ?
ਇਹਨੂੰ ਛੱਡਾਂ 1.15 ਜੀ।
ਖੋਲ ਕੇ ਦਿਖਾ ਦਿਓ ਜੀ ਇਹ ਝੋਟੀ। ਦੋਸਤੋ ਦੂਜੇ ਸੂਏ 12 ਕੁ ਕਿਲੋ ਦੁੱਧ ਤਿਆਰ ਹੈ, 15-16 ਦੀ ਉਮੀਦ ਆ ਬਾਈ ਕਹਿੰਦਾ ਦੋਸਤੋ, ਕੱਢ ਵੀ ਸਕਦੀ ਹੈ ਕਿਉਂਕਿ ਮੋਟੇ ਮੁੱਢ ਵਾਲੇ ਥਣ ਲੱਗੇ ਨੇ, ਚਾਰੇ ਥਣ ਨਿਖੜਵੇਂ ਨੇ ਦੋਸਤੋ, ਗੈਪ ਤੇ ਲੱਗੇ ਹੋਏ ਨੇ। ਇੱਕ ਵਾਰੀ ਤੋਰ ਕੇ ਤੁਰਦੀ ਹੋਈ ਝੋਟੀ ਦੇਖ ਲਓ ਦੋਸਤੋ, ਹਵਾਨੇ ਦੀ ਜੱਜਮੈਂਟ ਕਰ ਲਿਓ। ਦਰਮਿਆਨੇ ਕੱਦ ਕਾਠ 'ਚ ਹੈ ਦੋਸਤੋ, ਚੌੜੇ ਢਾਂਚੇ 'ਚ ਆ, ਜਾਨ ਵਾਲੀ ਝੋਟੀ ਆ। ਇਹ ਵੀ ਦੂਜੇ ਸੂਏ ਆ, ਬਿਲਕੁਲ ਕੁੰਡੇ ਸਿੰਗਾਂ 'ਚ ਆ ਦੋਸਤੋ, ਸ਼ਕੀਨ ਝੋਟੀ ਹੈ। ਝੋਟੀਆਂ ਬਾਈ ਦੀਆਂ ਚਾਰੇ ਪੰਜੀ ਪੂਰੀਆਂ ਸ਼ਕੀਨ ਨੇ ਦੋਸਤੋ, ਕੁੰਡੇ ਸਿੰਗਾਂ 'ਚ ਨੇ ਬਿਲਕੁਲ। ਥਣ ਹਵਾਨਾ ਦੇਖ ਸਕਦੇ ਹੋ ਨੇੜ ਤੋਂ, ਚਾਰੋਂ ਥਣ ਨਿਖੜਵੇਂ ਲੱਗੇ ਨੇ, ਗੈਪ ਤੇ ਲੱਗੇ ਨੇ, ਪੂਰੇ ਮੋਟੇ ਮੁੱਢ ਵਾਲੇ ਥਣ ਲੱਗੇ ਨੇ ਦੋਸਤੋ। ਬਾਕੀ ਇੱਕ ਝੋਟੀ ਆਹ ਬਾਈ ਕੋਲੇ, ਇਹਦਾ ਥਣ ਹਵਾਨਾ ਦੇਖ ਲਓ ਦੋਸਤੋ ਨੇੜ ਤੋਂ, ਇਹਦੇ ਥਣ ਵੀ ਨਿਖੜਵੇਂ ਲੱਗੇ ਨੇ। ਇਹ ਵੀ ਬਿਲਕੁਲ ਕੁੰਡੇ ਸਿੰਗਾਂ 'ਚ ਦੋਸਤੋ, ਇਹਦੇ ਮੱਥੇ 'ਚ ਬੱਲ ਹੈ ਛੋਟਾ ਜਿਹਾ, ਇਹਦਾ ਪੈਰ ਵੀ ਚਿੱਟਾ ਕਿ ਨੀਲੀ ਰਾਵੀ ਕ੍ਰੋਸ ਹੈ ਦੋਸਤੋ।
ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹਫ਼ਤੇ ਸੂਈ ਹੈ।
ਇੱਕ ਹਫ਼ਤੇ ਦੀ। ਇਹਦੇ ਨਾਲ ਬੱਚਾ ਕੀ ਹੈ?
ਇਹ ਵੀ ਕੱਟੀ ਹੈ ਮਗਰ।
ਕੱਟੀ ਹੈ ਇਹਦੇ ਮਗਰ ਵੀ। ਤਕਰੀਬਨ ਸਾਰੀਆਂ ਮਗਰ ਕੱਟੀਆਂ ਨੇ ਬਾਈ, ਹਨਾ?
ਹਾਂ, ਇੱਕ ਮਗਰ ਕੱਟਾ ਜੀ।
ਇੱਕ ਮਗਰ ਕੱਟਾ, ਜਿਹੜੀ 2 ਨੰਬਰ ਤੇ ਦਿਖਾਈ ਤੀ।
ਹਾਂ ਹਾਂ ਜੀ।
ਇਹ ਥੱਲੇ ਦੁੱਧ ਕਿੰਨਾ ਕੁ ਹੈ?
ਇਸ ਲਈ 15 ਲੀਟਰ ਹੁਣ ਤਿਆਰ।
15 ਹੁਣ ਤਿਆਰ ਹੈ।
ਹਾਂਜੀ।
ਕਿੰਨੇ ਦਿਨ ਦੀ ਸੂਈ ਆ ਇਹ?
ਇਹ ਵੀ 10 ਦਿਨਾਂ ਦੀ ਹੈ ਮੰਨ ਲਓ।
10 ਦਿਨ ਦੀ।
ਹਾਂਜੀ।
ਤੇ ਇਹਦਾ ਰੇਟ ਕੀ ਕਰਦੇ ਹੋ?
ਇਹਦਾ 1.5 ਲੱਖ ਜੀ।
ਇਹ ਕਿੰਨੇ ਦੀ ਛੱਡ ਦੋਗੇ?
ਇਹ 1.40 ਛੱਡਾਂਗੇ।
1.40 ਦੀ। ਖੋਲ ਕੇ ਦਿਖਾ ਦਿਓ ਬਾਈ। ਦੋਸਤੋ, ਇਹ ਝੋਟੀ ਵੀ ਦੂਜੇ ਸੂਏ ਸੂਈ ਹੈ, ਇਹਦੇ ਮਗਰ ਵੀ ਕੱਟੀ ਹੈ। ਜਿਹੜੀ 2 ਨੰਬਰ ਤੇ ਦਿਖਾਈ ਦੀ ਦੋਸਤੋ ਝੋਟੀ, ਉਹਦੇ ਮਗਰ ਕੱਲੀ ਮਗਰ ਕੱਟਾ, ਬਾਕੀ ਸਾਰੀਆਂ ਮਗਰ ਕੱਟੀਆਂ ਨੇ ਦੋਸਤੋ। ਇਹਦੇ ਮੱਥੇ 'ਚ ਬੱਲ ਵੀ ਆ ਦੋਸਤੋ, ਪੈਰ ਵੀ ਚਿੱਟੇ ਨੇ ਥੋੜੇ ਥੋੜੇ। ਇਹ ਨੀਲੀ ਰਾਵੀ ਕ੍ਰੋਸ 'ਚ ਪੈ ਜਾਂਦੀ ਆ ਦੋਸਤੋ, ਡਰਦੀ ਆ ਦੋਸਤੋ। ਬੰਨ ਦੋ, ਕੋਈ ਗੱਲ ਨਹੀਂ, ਇੱਥੇ ਹੀ ਦਿਖਾ ਦੇਣੇ ਬਾਈ। ਇੱਧਰ ਤੋਂ ਦੇਖ ਸਕਦੇ ਹੋ ਦੋਸਤੋ ਹਵਾਨਾ, ਚਾਰੋਂ ਥਣ ਨਿਖੜਵੇਂ ਨੇ, ਗੈਪ ਤੇ ਲੱਗੇ ਨੇ, ਮੋਟੇ ਮੁੱਢ ਵਾਲੇ ਥਣ ਲੱਗੇ ਨੇ ਦੋਸਤੋ, ਚਾਰੇ ਥਣ ਦੁੱਧ ਵਾਲੇ ਨੇ। ਇੱਕ ਵਾਰ ਨੇੜ ਤੋਂ ਤੁਹਾਨੂੰ ਮੈਂ ਦਿਖਾ ਦੇਣਾ ਦੋਸਤੋ, ਚਾਰੇ ਥਣ ਗੈਪ ਤੇ ਲੱਗੇ ਨੇ। ਪੂਰੀ ਜਾਨ ਵਾਲੀ ਝੋਟੀ ਹੈ ਵੀ ਦੋਸਤੋ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਇਹਨਾਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਆਪਣੀ ਤਸੱਲੀ ਕਰਕੇ ਨੇੜ ਆ ਕੇ ਦੋਸਤੋ ਖਰੀਦ ਸਕਦੇ ਹੋ। ਬਹਾਦਰਪੁਰ ਪਿੰਡ ਦੱਸਿਆ ਬਾਈ ਨੇ, ਬਰੇਟੇ ਸ਼ਹਿਰ ਦੇ ਨੇੜੇ ਰਹਿ ਜਾਂਦਾ, ਸੁਨਾਮ ਤੋਂ ਜਿਹੜਾ ਰੋਡ ਜਾਂਦਾ। ਆਹ ਝੋਟੀ ਹੈ ਜਿਹੜੀ ਦੋਸਤੋ, ਇਹਦਾ ਥਣ ਹਵਾਨਾ ਦਿਖਾ ਦੇਣਾ। ਇਹ ਪਹਿਲੇ ਸੂਏ ਵਾਸਤੇ ਸੂਈ ਹੋਈ ਹੈ, ਪੂਰੀ ਦੂਰੀ ਤੇ ਲੱਗੇ ਨੇ ਚਾਰੋਂ ਥਣ। ਇੱਧਰ ਤੋਂ ਦੇਖ ਸਕਦੇ ਹੋ, ਅਗਲੇ ਥਣ ਤੋਂ ਹਵਾਨਾ ਇੱਕ ਗਿੱਠ ਵਾਂਗੂ ਅੱਗੇ ਹੈ। ਇਹ ਕੱਲੀ ਇਹਨਾਂ ਚੋਂ ਪਹਿਲੇ ਸੂਏ ਦੋਸਤੋ, ਕੱਟੀ ਹੈ ਇਹਦੇ ਮਗਰ, ਬਾਕੀ ਚਾਰ ਝੋਟੀਆਂ ਦੂਜੇ ਸੂਏ ਨੇ। 2 ਨੰਬਰ ਵਾਲੀ ਮਗਰ ਕੱਟਾ ਦੋਸਤੋ। ਇਹਦਾ ਹਵਾਨਾ ਵੀ ਦਿਖਾ ਦੇਣਾ ਤੁਹਾਨੂੰ ਮੈਂ ਨੇੜੇ ਤੋਂ, ਬਹੁਤ ਵੱਡੇ ਹਵਾਨੇ ਦੀ ਆ ਦੋਸਤੋ।
ਇੱਕ ਦੀ ਕੱਢੀ ਮਾੜੀ ਬਾਹਰ।
ਬਾਕੀ ਜਿਹੜੇ ਵੀਰ ਨੂੰ ਇਹਨਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ ਦੋਸਤੋ, ਆਪਣੀ ਤਸੱਲੀ ਕਰਕੇ ਨੇੜ ਆ ਕੇ ਖਰੀਦ ਲਿਓ। ਨੰਬਰ ਬਾਈ ਦਾ ਚੱਲੂਗਾ ਸਕਰੀਨ ਤੇ। ਇੱਕ ਵਾਰੀ ਮੂੰਹ ਮੱਥਾ ਦਿਖਾ ਦੇਣਾ ਸਾਰੀਆਂ ਝੋਟੀਆਂ ਦਾ ਇੱਧਰ ਤੋਂ। ਵੀਡੀਓ ਨਾਲ ਐਂਡ ਤੱਕ ਜੁੜਨ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।